MMA ਫਾਈਟਰ ਅਤੇ ਪ੍ਰਮੋਟਰ ਕੁਲਤਾਰ ਸਿੰਘ ਗਿੱਲ ਨੂੰ 18 ਮਹੀਨੇ ਦੀ ਕੰਡੀਸ਼ਨਲ ਸੈਂਟੈਂਸ ਦੀ ਸਜ਼ਾ ਸੁਣਾਈ ਗਈ ਹੈ, ਜਿਸ ਤੋਂ ਬਾਅਦ 1 ਸਾਲ ਦੀ ਪ੍ਰੋਬੇਸ਼ਨ ਵੀ ਹੋਵੇਗੀ। ਵੀਡੀਓ ਦੇ ਵਿੱਚ ਦੇਖਿਆ ਗਿਆ ਸੀ ਕਿ ਕਾਰ ਦਾ ਦਰਵਾਜ਼ਾ ਖੁੱਲ੍ਹਾ ਸੀ ਅਤੇ ਇੱਕ ਔਰਤ ਦੇ ਪੈਰ ਕਾਰ ਤੋਂ ਬਾਹਰ ਲਟਕ ਰਹੇ ਸਨ ਅਤੇ ਗੱਡੀ ਨੇ ਸਿੱਧਾ RCMP ਦੀ ਇਮਾਰਤ ਦੇ ਵਿੱਚ ਜਾ ਕੇ ਫਿਰ ਟੱਕਰ ਮਾਰੀ ਸੀ। ਉਸ ਤੇ 1 ਸਾਲ ਲਈ ਡਰਾਈਵਿੰਗ ਬੈਨ ਵੀ ਲਗਾਇਆ ਗਿਆ ਹੈ ਅਤੇ 10 ਸਾਲ ਲਈ ਫਾਇਰ ਆਰਮਸ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਸਾਲ 2023 ਦੇ ਵਿੱਚ Aldergrove ਦੇ ਵਿੱਚ ਹੋਈ ਘਟਨਾ ਦੇ ਮਾਮਲੇ ਦੇ ਵਿੱਚ ਐਬਸਫੋਰਡ ਦੇ ਪੁਰਾਣੇ mixed martial arts MMA fighter ਅਤੇ ਪ੍ਰਮੋਟਰ ਕੁਲਤਾਰ ਸਿੰਘ ਗਿੱਲ ਨੂੰ 18 ਮਹੀਨੇ ਦੀ ਕੰਡੀਸ਼ਨਲ ਸੈਂਟੈਂਸ ਦੀ ਸਜ਼ਾ ਸੁਣਾਈ ਗਈ ਹੈ, ਜਿਸ ਤੋਂ ਬਾਅਦ 1 ਸਾਲ ਦੀ ਪ੍ਰੋਬੇਸ਼ਨ ਵੀ ਹੋਵੇਗੀ। ਇਹ ਸਜ਼ਾ ਸਰੀ ਪ੍ਰੋਵਿੰਸ਼ੀਅਲ ਕੋਰਟ ਦੇ ਵੱਲੋਂ 25 ਜੂਨ 2025 ਨੂੰ ਸੁਣਾਈ ਗਈ ਹੈ। ਦਰਅਸਲ ਇਹ ਘਟਨਾ 29 ਅਕਤੂਬਰ 2023 ਨੂੰ ਸ਼ਾਮ ਦੇ ਸਮੇਂ ਲੈਂਗਲੀ ਦੇ Aldergrove ਦੇ ਵਿੱਚ ਵਾਪਰੀ ਸੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦੇਖਿਆ ਗਿਆ ਸੀ ਕਿ ਇੱਕ ਕਾਰ ਫਰੇਜ਼ਰ ਹਾਈਵੇ ਤੇ ਤੇਜ਼ੀ ਦੇ ਨਾਲ ਜਾ ਰਹੀ ਸੀ ਅਤੇ ਉਸਨੇ ਡਿਵਾਈਡਰ ਤੇ ਗੱਡੀ ਚੜ੍ਹਾ ਕੇ ਤੇ ਫਿਰ Aldergrove ਦੇ ਕਮਿਊਨਿਟੀ ਪੁਲਿਸ ਆਫਿਸ ਦੀ ਇਮਾਰਤ ਨੂੰ ਟੱਕਰ ਮਾਰੀ ਸੀ। ਵੀਡੀਓ ਦੇ ਵਿੱਚ ਦੇਖਿਆ ਗਿਆ ਸੀ ਕਿ ਕਾਰ ਦਾ ਦਰਵਾਜ਼ਾ ਖੁੱਲ੍ਹਾ ਸੀ ਅਤੇ ਇੱਕ ਔਰਤ ਦੇ ਪੈਰ ਕਾਰ ਤੋਂ ਬਾਹਰ ਲਟਕ ਰਹੇ ਸਨ ਅਤੇ ਗੱਡੀ ਨੇ ਸਿੱਧਾ RCMP ਦੀ ਇਮਾਰਤ ਦੇ ਵਿੱਚ ਜਾ ਕੇ ਫਿਰ ਟੱਕਰ ਮਾਰੀ ਸੀ। ਕੋਰਟ ਦੇ ਵਿੱਚ ਦਿੱਤੇ ਗਏ ਬਿਆਨ ਦੇ ਅਨੁਸਾਰ ਗਿੱਲ ਨੇ ਇਸ ਘਟਨਾ ਤੋਂ ਪਹਿਲਾਂ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਜ਼ਬਰਦਸਤੀ ਗੱਡੀ ਚਲਾਉਣ ਲੱਗ ਪਿਆ ਸੀ, ਜਿਸ ਕਰਕੇ ਔਰਤ ਦੇ ਪੈਰ ਬਾਹਰ ਆ ਗਏ ਸੀ। ਗਿੱਲ ਨੇ ਲਗਭਗ 4 ਕਿਲੋਮੀਟਰ ਤੱਕ ਗੱਡੀ ਚਲਾਈ ਅਤੇ ਫਿਰ ਇਮਾਰਤ ਦੇ ਵਿੱਚ ਜਾ ਕੇ ਟੱਕਰ ਮਾਰੀ ਸੀ। ਟੱਕਰ ਤੋਂ ਬਾਅਦ ਲੈਂਗਲੀ RCMP ਮੌਕੇ ਦੇ ਉੱਤੇ ਪਹੁੰਚੀ ਸੀ ਅਤੇ ਲੋਕਾਂ ਨੇ ਔਰਤ ਦੀ ਮਦਦ ਕੀਤੀ ਅਤੇ ਔਰਤ ਨੂੰ ਲੱਤਾਂ ਤੇ ਕਾਫੀ ਸੱਟਾਂ ਵੀ ਆਈਆਂ ਸਨ। ਹਾਲਾਂਕਿ ਇਸ ਘਟਨਾ ਤੋਂ ਬਾਅਦ ਕੁਲਤਾਰ ਸਿੰਘ ਗਿੱਲ ਮੌਕੇ ਤੋਂ ਭੱਜ ਗਿਆ ਸੀ, ਪਰ ਕੁਝ ਹੀ ਦੂਰੀ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਸ ਤੋਂ ਬਾਅਦ ਗਿੱਲ ਨੇ 123 ਦਿਨ ਪ੍ਰੀ ਟ੍ਰਾਇਲ ਕਸਟਡੀ ਦੇ ਵਿੱਚ ਵੀ ਗੁਜ਼ਾਰੇ। ਉਸ ਤੇ ਮੂਲ ਤੌਰ ਦੇ ਉੱਤੇ ਹੋਰ ਵੀ ਕਈ ਚਾਰਜ ਲਗਾਏ ਗਏ ਸੀ, ਜਿਵੇਂ ਕਿ ਐਗਰੇਵੇਟਿਡ ਅਸੌਲਟ ਅਤੇ ਫੇਲ ਟੂ ਸਟਾਪ, ਪਰ ਇਹ ਚਾਰਜ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਰੱਦ ਕਰ ਦਿੱਤੇ ਗਏ ਸਨ। ਕੋਰਟ ਰਿਕਾਰਡਸ ਦੇ ਮੁਤਾਬਕ ਇਹ ਕੇਸ ਕੇ ਫਾਈਲ ਵਜੋਂ ਦਰਜ ਹੋਇਆ ਸੀ, ਜੋ ਕਿ ਉਹਨਾਂ ਮਾਮਲਿਆਂ ਲਈ ਹੁੰਦਾ ਹੈ ਜਿੱਥੇ ਅਕਿਊਜ਼ਡ ਅਤੇ ਵਿਕਟਿਮ ਦੇ ਵਿਚਕਾਰ ਨਿੱਜੀ ਜਾਂ ਘਰੇਲੂ ਰਿਸ਼ਤਾ ਹੁੰਦਾ ਹੋਵੇ। ਗਿੱਲ, ਜੋ ਕਿ ਪਹਿਲਾਂ ਐਬਸਫੋਰਡ ਦੇ ਵਿੱਚ ਮਾਰਸ਼ਲ ਆਰਟਸ ਅਕੈਡਮੀ ਚਲਾਉਂਦਾ ਸੀ ਅਤੇ ਬਰਨਬੀ ਤੋਂ ਲੈ ਕੇ ਕੈਮਲੂਪਸ ਤੱਕ ਇਵੈਂਟਸ ਵੀ ਕਰਵਾਉਂਦਾ ਸੀ, ਹੁਣ ਉਹ ਇਸ ਸਜ਼ਾ ਦੇ ਟਾਈਮ ਦੇ ਵਿੱਚ ਕਮਿਊਨਿਟੀ ਦੇ ਵਿੱਚ ਹੀ ਕੋਰਟ ਦੀਆਂ ਸ਼ਰਤਾਂ ਦੇ ਹੇਠ ਰਹੇਗਾ। ਉਸ ਨੂੰ 6 ਮਹੀਨੇ ਲਈ ਹਾਊਸ ਅਰੈਸਟ ਦੇ ਵਿੱਚ ਰਹਿਣਾ ਹੋਵੇਗਾ। ਸਿਰਫ ਕੰਮ ਜਾਂ ਫਿਰ ਡਾਕਟਰ ਅਪਾਇੰਟਮੈਂਟ ਲਈ ਹੀ ਉਹ ਬਾਹਰ ਜਾ ਸਕਦਾ ਹੈ। ਬਾਅਦ ਦੇ ਵਿੱਚ ਉਹ ਰਾਤ ਦੇ 10 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਵੀ ਘਰ ਦੇ ਅੰਦਰ ਹੀ ਰਹੇਗਾ, ਭਾਵ ਉਸ ਦੇ ਉੱਤੇ ਸਵੇਰ ਤੱਕ ਕਰਫਿਊ ਲਾਗੂ ਹੋਵੇਗਾ ਅਤੇ ਉਸ ਤੇ 1 ਸਾਲ ਲਈ ਡਰਾਈਵਿੰਗ ਬੈਨ ਵੀ ਲਗਾਇਆ ਗਿਆ ਹੈ ਅਤੇ 10 ਸਾਲ ਲਈ ਫਾਇਰ ਆਰਮਸ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਰੈਡ FM ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।